ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੋਂ ਕਿਸਾਨ ਵੀਰੋ, ਜਿਹੜਾ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਜਿਹੜੀ ਹਲਦੀ ਹੈ ਉਹ ਮੈਂ ਆਪਾਂ ਸ਼ੁਰੂ ਲਾ ਦਿੱਤੀ ਹੈ। ਜਦੋਂ ਮੈਂ ਲਾਈ ਸੀ ਹਲਦੀ, ਉਦੋਂ ਮੈਂ ਵੀਡੀਓ ਪਹਿਲਾਂ ਜਿਹੜੇ ਤੁਸੀਂ ਜਾ ਕੇ ਤੁਸੀਂ ਦੇਖ ਸਕਦੇ ਹੋ, ਹਲਦੀ ਦੇ ਵਿੱਚ ਕਿੱਦਾਂ ਮਿਕਸਿੰਗ ਕਰਕੇ ਅਸੀਂ ਜਿਹੜੀ ਖੇਤੀ ਕਰਨੀ ਹੈ, ਉਹਦੇ ਵਿੱਚ ਮੈਂ ਸਾਰਾ ਕੁਝ ਦੱਸਿਆ ਹੋਇਆ ਹੈ। ਹਲਦੀ ਦੇ ਬੀਜ ਬਾਰੇ ਵੀ ਦੱਸਿਆ, ਸਭ ਕੁਝ ਦੱਸਿਆ। ਅੱਜ ਸਿਰਫ ਜਿਹੜੀ ਆਪਣੀ ਚਰਚਾ ਹੈ ਉਹ ਹਲਦੀ ਦੇ ਉੱਪਰ, ਕਿਉਂਕਿ ਹੁਣ ਟਾਈਮ ਬਿਲਕੁਲ ਸਹੀ ਆ। ਹੁਣ ਕਣਕਾਂ ਜਿਹੜੀਆਂ ਨੇ ਉਹ ਵੱਢੀਆਂ ਗਈਆਂ ਨੇ ਤੇ ਹੁਣ ਬਿਜਾਈ ਦਾ ਟਾਈਮ ਆ ਜਿਹੜਾ ਉਹ ਬਿਲਕੁਲ ਚੱਲ ਰਿਹਾ ਹੈਗਾ, ਕਿਉਂਕਿ ਅਪ੍ਰੈਲ ਦਾ ਮਹੀਨਾ ਸਾਰਾ ਤੇ ਮਾਰਚ ਤੋਂ ਲੈ ਕੇ ਅਪ੍ਰੈਲ, ਮਾਰਚ, ਅਪ੍ਰੈਲ ਤੇ ਮਈ ਤੱਕ ਚੱਲਦੀ ਹੁੰਦੀ ਹੈ ਇਹਦੀ ਬਿਜਾਈ। ਤਾਂ ਹੁਣ ਅਪ੍ਰੈਲ ਤੇ ਮਈ ਦੇ ਵਿੱਚ ਜਿਹੜੀ ਇਹਦੀ ਬਿਜਾਈ ਜਿਹੜੀ ਆ ਉਹ ਕਰਨੀ ਹੈ। ਤਾਂ ਜਿਹੜੇ ਵੀਰ ਮੇਰੇ ਹੁਣ ਬਿਜਾਈ ਕਰਨਗੇ, ਉਹ ਕੀ ਗੱਲਾਂ ਦਾ ਧਿਆਨ ਰੱਖਣਗੇ? ਦੇਖੋ, ਅਸੀਂ ਜਿਹੜੀਆਂ ਹੁਣ ਹਲਦੀ ਕਰ ਚੁੱਕੇ ਆ, ਬੀਜ ਚੁੱਕੇ ਆ, ਤਾਂ ਉਹਦਾ ਰਿਜ਼ਲਟ ਵੀ ਅਸੀਂ ਸਾਨੂੰ ਪਤਾ ਲੱਗਿਆ, ਕਿਉਂਕਿ ਇੱਕ ਤਾਂ ਅਸੀਂ ਕੀ ਕੀਤਾ ਜੀ, ਜਦੋਂ ਆਪਾਂ ਵੱਟਾਂ ਪਾ ਕੇ, ਜਿਹੜੀ ਤੁਸੀਂ ਪਹਿਲਾਂ ਤੁਸੀਂ ਸਾਰੀ ਵੀਡੀਓ ਦੇਖ ਲਿਓ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਵੀ ਕਿੱਦਾਂ ਵੱਟਾਂ ਪਾ ਕੇ ਕਿੱਦਾਂ ਹਲਦੀ ਬੀਜਣੀ ਹੈ, ਕਿੰਨੇ ਇੰਚ ਤੇ ਬੀਜਣੀ ਹੈ। ਹੁਣ ਜਿਹੜਾ ਅਸੀਂ ਅੱਜ ਦੀ ਵਿਸ਼ੇ ਦੇ ਵਿੱਚ ਜਿਹੜੀ ਚਰਚਾ ਕਰਨੀ ਹੈ ਜੀ, ਉਹ ਇਸ ਕਰਕੇ ਕਰਨੀ ਹੈ ਕਿ ਜਿਹੜਾ ਹਲਦੀ ਦੇ ਵਿੱਚ ਮੇਨ ਪ੍ਰੋਬਲਮ ਜਿਹੜੀ ਆਉਂਦੀ ਹੈ, ਉਹ ਆਉਂਦੀ ਹੈ ਘਾਹ ਦੀ, ਜਿਹੜਾ ਕਿ ਜਿਹੜੇ ਵੀਡਸ ਜਿਹੜੇ ਆ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ, ਤੇ ਜਿਹਦਾ ਕਰਕੇ ਸਾਡੇ ਹਲਦੀ ਦੇ ਉੱਤੇ ਅਸਰ ਪੈਂਦਾ। ਦੂਜਾ ਲੇਬਰ ਬਹੁਤ ਜ਼ਿਆਦਾ ਲੱਗਦੀ ਹੈ। ਤਾਂ ਅੱਜ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਇਸ ਤਰੀਕੇ ਜਿਹੜੀ ਅਸੀਂ ਅੱਜ ਜਿਹੜੀ ਆ ਪਰਾਲੀ ਹੈ ਉਹ ਇਸ ਹਲਦੀ ਦੇ ਉੱਤੇ ਪਾਉਣੀ ਹੈ। ਆਹ ਅਸੀਂ ਹੁਣ ਪਰਾਲੀ ਪਾ ਰਹੇ ਹੈਗੇ ਆ। ਇਹ ਇਸ ਤਰੀਕੇ ਦੇ ਨਾਲ ਤੁਸੀਂ ਸਾਰੀ ਪਰਾਲੀ ਜਿਹੜੀ ਹੈ ਹਲਦੀ ਦੇ ਵਿੱਚ ਜਿਹੜੀ ਹੈ ਉਹ ਸਾਰੀ ਪਰਾਲੀ ਨਾਲ ਹਲਦੀ ਢੱਕ ਦੇਣੀ ਹੈ। ਤੇ ਇਹਦੇ ਅੰਦਰ ਜਦੋਂ ਹੁਣ ਪਹਿਲਾਂ ਪਾਣੀ ਲਾਇਆ ਸੀ ਅਸੀਂ, ਪਾਣੀ ਲਾਉਂਦਿਆਂ ਸਾਰ ਅਸੀਂ ਪੈਂਡੀ ਦਵਾਈ ਜਿਹੜੀ ਸੀ ਉਹ ਪਾਣੀ ਦੇ ਅੰਦਰ ਛਿੜਕਤੀ ਸੀਗੀ, ਜਿਹਦੇ ਵਿੱਚ ਘਾਹ ਵੈਸੇ ਉੱਗਿਆ ਨਹੀਂ ਸਾਡਾ। ਜਿੱਥੋਂ ਤੱਕ ਪਾਣੀ ਦੀ ਲੇਅਰ ਸੀ ਨਾ, ਉੱਥੋਂ ਤੱਕ ਘਾਹ ਨਹੀਂ ਉੱਗਣ ਦਿੱਤਾ ਉਹਨੇ। ਬਟ ਫਿਰ ਵੀ ਅਸੀਂ ਜਿਹੜੀ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਕਿਉਂਕਿ ਜਦੋਂ ਅਸੀਂ ਪਾਣੀ ਲਾ ਦਿੰਦੇ ਹਾਂ ਤਾਂ ਨਾਲ ਦੇ ਨਾਲ ਜਿਹੜੀ ਹੈ ਉਹ ਇੱਕ ਤਾਂ ਵੱਟਾਂ ਖੁਸ਼ਕ ਹੋ ਜਾਂਦੀਆਂ ਨੇ, ਤਾਂ ਸਾਨੂੰ ਜਲਦੀ ਪਾਣੀ ਲਾਉਣਾ ਪੈਂਦਾ। ਤਾਂ ਹੁਣ ਅਸੀਂ ਪਰਾਲੀ ਜਿਹੜੀ ਆ ਪਾ ਦਾਂਗੇ, ਇਹਦੇ ਨਾਲ ਜਿਹੜੀਆਂ ਵੱਟਾਂ ਜਿਹੜੀਆਂ ਖੁਸ਼ਕ ਨਹੀਂ ਹੋਣਗੀਆਂ। ਦੋ ਕੰਮ ਤਿੰਨ ਕਰਨਗੀਆਂ। ਇੱਕ ਤਾਂ ਦੇਖੋ, ਜਿਹੜੇ ਇਹਦੇ ਜਿਹੜੇ ਜ਼ਮੀਨ ਦੇ ਤੱਤ ਜਿਹੜੇ ਨਿਊਟ੍ਰੀਐਂਟਸ ਨੇ ਬਰਕਰਾਰ ਰਹਿਣਗੇ। ਦੂਜਾ ਇੱਥੇ ਜਿਹੜੀ ਹੈ ਧੁੱਪ ਹੈ ਉਹਦੇ ਤੋਂ ਬਚਾਅ ਰਹੂਗਾ। ਜਿਹੜੀ ਤਿੱਖੀ ਧੁੱਪ ਮਈ ਜੂਨ ਦੀ ਹੁੰਦੀ ਹੈ, ਉਹਦੇ ਤੋਂ ਇਹ ਪੂਰਾ ਬਚਾਅ ਕਰੂਗੀ ਪਰਾਲੀ। ਤਾਂ ਤੀਜਾ ਇਹ ਹੈ ਜੀ, ਇਹਦੇ 'ਚ ਜਿਹੜੇ ਘਾਹ ਵਗੈਰਾ ਜੋ ਵੀ ਹੈ ਉਹ ਬਿਲਕੁਲ ਨਹੀਂ ਉੱਗਣਾ। ਔਰ ਜਦੋਂ ਇਹ ਸਾਡੀ ਹਲਦੀ ਬਾਹਰ ਆ ਗਈ, ਅੱਜ ਤਕਰੀਬਨ ਇਹ ਦਸ ਕੁ ਦਿਨ ਹੋ ਗਏ ਮੇਰੇ ਖਿਆਲ 'ਚ ਲੱਗੀ ਨੂੰ, ਤਾਂ ਮਹੀਨੇ ਬਾਅਦ ਇਹ ਹਲਦੀ ਜਿਹੜੀ ਹੈ ਪੂਰਾ ਮਹੀਨਾ ਲੈਂਦੀ ਹੈ ਇਹ ਹਲਦੀ ਉੱਗ ਕੇ ਬਾਹਰ ਆਉਣ ਦੇ ਵਿੱਚ। ਤੇ ਉਦੋਂ ਜਦੋਂ ਇਹ ਬਾਹਰ ਆ ਗਈ, ਉਸ ਤੋਂ ਬਾਅਦ ਅਸੀਂ ਫਿਰ ਇੱਕ ਵੀਡੀਓ ਅਪਲੋਡ ਕਰਕੇ ਜਿਹੜੀ ਆ ਤੁਹਾਨੂੰ ਪਾਵਾਂਗੇ। ਤਾਂ ਮੇਨ ਜਿਹੜਾ ਹੁਣ ਧਿਆਨ ਆ ਇੱਕ ਕਰਨੀ ਹੈ ਬੀਜ, ਤੁਸੀਂ ਆਪਦੀ ਜ਼ਮੀਨ ਤਿਆਰ ਕਰ ਲਓ ਹਲਦੀ ਵਾਸਤੇ। ਤਾਂ ਤਕਰੀਬਨ ਤੁਸੀਂ ਜਿਹੜੀ ਆ ਉਹਦੇ ਵਿੱਚ ਗੱਟਾ ਪੋਟਾਸ਼ ਦਾ ਤੇ ਗੱਟਾ ਸੁਪਰ ਦਾ ਪਾ ਕੇ ਤਾਂ ਆਪਦੀ ਜ਼ਮੀਨ ਰੈਡੀ ਕਰਕੇ ਵੱਟਾਂ ਪਾ ਕੇ ਤੇ ਹਲਦੀ ਲਾਓ। ਹਲਦੀ ਲਾਉਂਦਿਆਂ ਸਾਰ ਪਹਿਲਾ ਪਾਣੀ ਲਾਉਣਾ। ਪਹਿਲੇ ਪਾਣੀ ਲਾਉਣ ਤੋਂ ਬਾਅਦ ਜਿਹੜੀ ਉਹਦੇ ਅੰਦਰ ਜਦੋਂ ਤੁਸੀਂ ਪਾਣੀ ਲਾ ਕੇ ਖਾਲੀਆਂ ਭਰ ਲੈਣੀਆਂ ਨੇ, ਜਦੋਂ ਖਾਲੀਆਂ ਭਰ ਕੇ ਉਹਨਾਂ ਦੇ ਨੱਕੇ ਬੰਦ ਕਰ ਦੇਣੇ ਆ, ਪਾਣੀ ਚੱਲਦਾ ਨਾ ਹੋਵੇ।
ਜਦੋਂ ਪਾਣੀ ਖੜ ਗਿਆ, ਉਸ ਬੋਤਲ ਲੈ ਲੈਣੀ ਹੈ। ਇੱਕ ਬੋਤਲ ਦੇ ਵਿੱਚ ਢੱਕਣ ਦੇ ਵਿੱਚ ਇੱਕ ਸੁਰਾਖ ਕਰ ਲੈਣਾ, ਉਹ ਸੁਰਾਖ ਦੇ ਨਾਲ ਪੈਂਡੀਲਿਨ ਦਵਾਈ ਜਿਹੜੀ ਆ ਉਹਦੇ ਵਿੱਚ ਜਿਹੜੀ ਆ ਤੁਸੀਂ ਉਹ ਪਾਉਣੀ ਹੈ। ਤਾਂ ਉਹ ਜਦੋਂ ਜਦੋਂ ਤੁਸੀਂ ਪਾਣੀ ਦੇ ਵਿੱਚ ਪਾਓਗੇ ਤਾਂ ਤਕਰੀਬਨ ਮੰਨ ਕੇ ਚੱਲੋ ਵੀ ਉਹ ਜਿੱਥੋਂ ਤੱਕ ਪਾਣੀ ਤੁਹਾਡਾ ਖੜਿਆ ਉੱਥੋਂ ਤੱਕ ਜਿੰਨਾ ਪਾਣੀ ਚਾਹੇ ਉਹ ਸੋਖ ਵੀ ਜਾਂਦੀ ਹੈ, ਕੱਲ੍ਹ ਨੂੰ ਪਾਣੀ ਸੁੱਕ ਜੂਗਾ ਤਾਂ ਉਹ ਘਾਹ ਨਹੀਂ ਉੱਗਣ ਦਿੰਦੀ। ਇਹ ਮੇਰੀ ਗਰੰਟੀ ਹੈ, ਕਿਉਂਕਿ ਮੈਂ ਪਾ ਕੇ ਦੇਖੀ ਹੈ, ਮੈਂ ਖੁਦ ਤਜਰਬਾ ਪਹਿਲਾਂ ਕੀਤਾ, ਉਸ ਤੋਂ ਬਾਅਦ ਹੁਣ ਜਦੋਂ ਮੈਂ ਘਾਹ ਨਹੀਂ ਉੱਗਿਆ ਤਾਂ ਇਹ ਵੀਡੀਓ ਪਾਉਣ ਲੱਗਿਆ, ਤਾਂ ਇਹ ਤਜਰਬਾ ਪੱਕਾ ਹੈ। ਤਾਂ ਉਸ ਤੋਂ ਬਾਅਦ ਮੁੜ ਕੇ ਤੁਸੀਂ ਜਦੋਂ ਪਹਿਲਾ ਪਾਣੀ ਉਹ ਲੇਅਰ ਸੁੱਕ ਜਾਂਦੀ ਹੈ ਜੀ, ਫੇਰ ਪਰਾਲੀ ਪਾਇਓ। ਹੁਣ ਤੁਸੀਂ ਜੀ ਕੀ ਹੈ ਜੀ, ਪਰਾਲੀ ਪਾਉਣ ਦੇ ਵਿੱਚ ਧਿਆਨ ਕੀ ਰੱਖਣ ਵਾਲੀਆਂ ਗੱਲਾਂ ਕੀ, ਕਿਉਂਕਿ ਹੁਣ ਇਹਨਾਂ ਟਾਈਮਾਂ ਦੇ ਵਿੱਚ ਮਈ ਜੂਨ ਤੇ ਅਪ੍ਰੈਲ ਮਈ ਜੂਨ ਤੋਂ ਬਾਅਦ ਹਨੇਰੀਆਂ ਚੱਲ ਪੈਂਦੀਆਂ। ਪਰਾਲੀ ਤੁਸੀਂ ਸਵੇਰੇ ਨਹੀਂ ਪਾਉਣੀ ਜੀ, ਸ਼ਾਮ ਦੇ ਟਾਈਮ ਕੋਸ਼ਿਸ਼ ਕਰੋ ਜੇ ਤੁਹਾਡੀ ਜਾਂ ਤਾਂ ਸਵੇਰੇ ਦੋ ਘੰਟੇ ਸਵੇਰੇ ਮਾਰਨਿੰਗ ਜਲਦੀ ਦੋ ਘੰਟਿਆਂ ਦੇ ਅੰਦਰ ਪਰਾਲੀ ਪਵੇ, ਔਰ ਜਾਂ ਕੋਸ਼ਿਸ਼ ਕਰੋ ਕਿ ਦੁਪਹਿਰ ਤੋਂ ਬਾਅਦ, ਕਿਉਂਕਿ ਜਿਹੜੀ ਹਵਾ ਚੱਲਦੀ ਹੈ ਉਹ ਤਕਰੀਬਨ ਸਵੇਰੇ ਅੱਠ ਤੋਂ ਨੌ ਵਜੇ ਤੋਂ ਸਟਾਰਟ ਹੋ ਜਾਂਦੀ ਹੈ, ਸ਼ਾਮ ਤੱਕ ਚੱਲਦੀ ਹੈ। ਤਾਂ ਸ਼ਾਮ ਨੂੰ ਜੇ ਤੁਸੀਂ ਉਹਦੇ 'ਚ ਪਰਾਲੀ ਪਾਉਂਦੇ ਹੋ ਤਾਂ ਪਰਾਲੀ ਪਾ ਕੇ ਉਸ ਦੇ ਨਾਲ ਜਿਹੜਾ ਆ ਪਾਣੀ, ਜੇ ਤੁਹਾਡੇ ਕੋਲ ਫੁਹਾਰਾ ਸਿਸਟਮ ਆ ਤਾਂ ਫੁਹਾਰੇ ਨਾਲ ਲਾਓ, ਨਹੀਂ ਤਾਂ ਵੈਸੇ ਪਾਣੀ ਜਿਹੜਾ ਇੱਕ ਵਾਰ ਪਰਾਲੀ ਪਾਉਣ ਲਾਉਣ ਤੋਂ ਬਾਅਦ ਪਾ ਦਿਓ, ਤਾਂ ਕਿ ਜਿਹੜੀ ਪਰਾਲੀ ਆ ਉਹ ਗਿੱਲੀ ਹੋ ਕੇ ਉਹਦੇ ਨਾਲ ਸੈੱਟ ਹੋ ਜੇ। ਨਹੀਂ ਤਾਂ ਉਹ ਪੋਲੀ ਹੁੰਦੀ ਹੈ, ਮਾੜੀ ਜਿਹੀ ਹਵਾ ਦੇ ਨਾਲ ਪਰਾਲੀ ਜਿਹੜੀ ਆ ਉਹ ਵਿਖਰਦੀ ਹੈ ਇੱਧਰ ਉੱਧਰ। ਤੇ ਕਿਉਂਕਿ ਅਸੀਂ ਜੇ ਮਿੱਟੀ ਪਾਵਾਂਗੇ ਜਾਂ ਪਰਾਲੀ ਨੂੰ ਅਸੀਂ ਉਹ ਤੋਂ ਦਬਾਉਣ ਦੀ ਕੋਸ਼ਿਸ਼ ਕਰਾਂਗੇ, ਸਾਡੀ ਲੇਬਰ ਬਹੁਤ ਜ਼ਿਆਦਾ ਲੱਗਦੀ ਹੈ। ਤਾਂ ਤੁਸੀਂ ਸਿਰਫ ਉਹਨੂੰ ਪਰਾਲੀ ਨੂੰ ਢੱਕ ਕੇ ਵੱਟਾਂ ਤੇ ਉਹਦੇ ਵਿੱਚ ਪਾਣੀ ਲਾ ਦਿਓ। ਜਦੋਂ ਪਾਣੀ ਲੱਗ ਗਿਆ ਪਰਾਲੀ ਗਿੱਲੀ ਹੋ ਜਾਣੀ ਹੈ, ਪਰਾਲੀ ਨੇ ਜਿਹੜਾ ਆ ਜਮਾਵ ਜਿਹੜਾ ਪਰਾਲੀ ਦਾ ਬਿਲਕੁਲ ਸਹੀ ਤਰੀਕੇ ਦੇ ਨਾਲ ਵੱਟਾਂ ਦੇ ਉੱਤੇ ਆਉਣਾ। ਤਾਂ ਇਹ ਜਿਹੜੀ ਆ ਹੁਣ ਜਿਹੜਾ ਸਟੈਪ ਤੁਹਾਡਾ ਜਿਹੜਾ ਬਹੁਤ ਜ਼ਰੂਰੀ ਹੈ। ਤਾਂ ਬੀ ਵਾਸਤੇ ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਨੰਬਰ ਮੇਰਾ ਉੱਤੇ ਸਕਰੀਨ ਤੇ ਚੱਲੀ ਜਾਂਦਾ, ਤਾਂ ਜੇ ਅਗਰ ਕਿਸੇ ਨੂੰ ਹਲਦੀ ਦਾ ਬੀਜ ਚਾਹੀਦਾ, ਇਹ ਆਪਣੇ ਕੋਲ ਬਹੁਤ ਵਧੀਆ ਹਲਦੀ ਹੈ, ਪਿਓਰ ਹਲਦੀ ਹੈ, ਦੇਸੀ ਹੈ, ਸਮੈਲ ਇਹਦੀ ਬਹੁਤ ਘੈਂਟ ਹੈ, ਔਰ ਜਮਾਂ ਇਹਦਾ ਰੰਗ ਜਿਹੜਾ ਹੈ ਉਹ ਇਹੋ ਜਿਹਾ ਸਮੈਲ ਤੇ ਇੱਕ ਰੰਗ, ਦੋ ਚੀਜ਼ਾਂ ਹਲਦੀ ਦੇ ਅੰਦਰ ਹੁੰਦੀਆਂ ਨੇ ਮੇਨ, ਉਹ ਦੋਨੇ ਚੀਜ਼ਾਂ ਆਪਣੀ ਹਲਦੀ ਦੇ ਵਿੱਚ ਪਾਈਆਂ ਗਈਆਂ ਨੇ। ਤੇ ਜਦੋਂ ਤੁਸੀਂ ਇਸ ਨੂੰ ਬੀਜ ਕੇ ਇੱਕ ਵਾਰ, ਚਾਹੇ ਤੁਸੀਂ ਦੋ ਕਿਲੋ ਬੀਜੋ, ਚਾਹੇ ਤਿੰਨ ਕਿਲੋ ਬੀਜੋ, ਚਾਹੇ ਪੰਜ ਕਿਲੋ ਬੀਜੋ, ਚਾਹੇ ਤੁਸੀਂ ਪੰਜ ਕੁਇੰਟਲ ਬੀਜੋ, ਪਰ ਇਹਨੂੰ ਬੀਜ ਕੇ ਦੇਖੋ, ਅਗਲੇ ਵਾਰੀ ਤੁਹਾਨੂੰ ਆਪੇ ਪਤਾ ਲੱਗ ਜੂਗਾ। ਸੋ ਦੋਸਤੋ, ਇਸ ਤਰੀਕੇ ਦੇ ਨਾਲ ਤੁਸੀਂ ਹੁਣ ਜਿਹੜਾ ਸਟੈਪ ਹੈ ਜਿਹੜਾ ਹਲਦੀ ਦਾ ਉਹ ਇਸ ਤਰ੍ਹਾਂ ਬਿਜਾਈ ਕਰਨੀ ਹੈ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੀ ਹੋਰ ਜਾਣਕਾਰੀ ਦਊਂਗਾ ਵੀ ਉਹ ਕਿੱਦਾਂ। ਮੈਂ ਜਿਹਨੇ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਿਉਂਕਿ ਅਸੀਂ ਜਾਣਕਾਰੀ ਥੋੜ੍ਹੀ ਦਿੰਦੇ ਹਾਂ, ਪਰ ਦਿੰਦੇ ਉਨੀ ਹੈ ਜਿੰਨੀ ਜਿਹੜੇ ਇਸ ਟਾਈਮ ਜਿਸ ਜਾਣਕਾਰੀ ਦੀ ਲੋੜ ਹੈ। ਕਿਉਂਕਿ ਅਸੀਂ ਉਹ ਨਹੀਂ ਹੈ ਕਿ ਅਗਲਾ ਸਾਡੀ ਵੀਡੀਓ ਦੇਖੇ ਤਾਂ ਕੁਝ ਗੱਲਾਂ ਜਿਹੜੀਆਂ ਦਿਮਾਗ ਦੇ ਅੰਦਰੋਂ ਉਹ ਜਿਹੜੀਆਂ ਉਹ ਨਿਕਲ ਜਾਣ। ਅਸ ਸਾਡਾ ਇੱਕੋ ਹੀ ਜਿਹੜੀ ਆ ਵੀਡੀਓ ਦੇ ਵਿੱਚ ਅਸੀਂ ਇੱਕੋ ਹੀ ਗੱਲ ਦੱਸਣੀ ਹੁੰਦੀ ਹੈ ਵੀ ਆਹ ਹੁਣ ਜਿਹੜਾ ਪਰਾਲੀ ਦਾ ਟੌਪਿਕ ਹੈ ਤਾਂ ਅਸੀਂ ਪਰਾਲੀ ਦੇ ਉੱਤੇ ਹੀ ਤੁਹਾਨੂੰ ਦੱਸਿਆ ਵੀ ਘਾਹ ਨੂੰ ਆਪਾਂ ਕਿੱਦਾਂ ਰੋਕਣਾ ਤੇ ਹੁਣ ਆਹ ਜਿਹੜਾ ਜਿਹੜਾ ਟਾਈਮ ਦੇ ਵਿੱਚ ਬਿਜਾਈ ਕਰਕੇ ਤਾਂ ਉਹਨੂੰ ਆਪਾਂ ਕਿੱਦਾਂ ਸੰਭਾਲਣਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਤੇ ਅੱਗੇ ਮੈਂ ਜਿਹੜੀ ਆ ਹੁਣ ਮਿਰਚ ਦੀ ਵੀਡੀਓ ਵੀ ਪਾਉਣੇ ਵਾਲੇ ਆ, ਕਿਉਂਕਿ ਜਿਹੜੀ ਦਸੰਬਰ ਜਨਵਰੀ ਦੇ ਵਿੱਚ ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਸਾਡੀ ਮਿਰਚ ਖਰਾਬ ਹੋ ਗਈ ਸੀ, ਉਹਦੀ ਵੀ ਵੀਡੀਓ ਮੈਂ ਨੈਕਸਟ ਪਾਉਂਗਾ। ਤੇ ਬਾਕੀ ਮੇਰੀਆਂ ਵੀਡੀਓ ਜਿਹੜਾ ਮੇਰੇ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਸੁਹੰਜਣੇ ਦੀਆਂ ਵੀਡੀਓ ਵੀ ਪਾਈਆਂ ਹੋਈਆਂ ਨੇ, ਬਹੁਤ ਵੀਡੀਓ ਪਾਈਆਂ ਹੋਈਆਂ ਨੇ, ਕਿਉਂਕਿ ਮੈਨੂੰ ਕਮੈਂਟ ਵੀ ਆਏ ਨੇ ਕਾਫੀ ਜਿਹੜੇ ਮੇਰੇ ਵੀਰ ਭਰਾਵਾਂ ਦੇ ਜਿਨ੍ਹਾਂ ਜਿਨ੍ਹਾਂ ਦੇ ਮੈਂ ਕਮੈਂਟ ਆਏ ਨੇ, ਮੈਂ ਅਗਲੀ ਵਾਰੀ ਪੂਰੇ ਉਹਦੇ ਵਿੱਚ ਵੀਡੀਓ ਦੇ ਵਿੱਚ ਉਹਨਾਂ ਦੇ ਨਾਮ ਵੀ ਦੱਸੂਗਾ। ਤਾਂ ਮੈਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਨੇ ਮੈਨੂੰ ਜਿਹੜੇ ਚੈਨਲ ਦੇ ਉੱਤੇ ਕਮੈਂਟ ਵੀ ਦੱਸੇ। ਤਾਂ ਸੋ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।